ਗੁਰਾਇਆ ਨਜ਼ਦੀਕ ਪਿੰਡ ਅੱਟਾ ਦੀ ਨਵੀਂ ਚੁਣੀ ਪੰਚਾਇਤ ਵੱਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪਿੰਡ ਦੀ ਨਵੀਂ ਪੰਚਾਇਤ, ਪਿੰਡ ਦੀ ਪਹਿਲੀ ਪੰਚਾਇਤ ਮੈਂਬਰ, ਲੰਬੜਦਾਰ, ਪ੍ਰਵਾਸੀ ਭਾਰਤੀਆਂ ਤੋਂ ਇਲਾਵਾ ਪਿੰਡ ਵਾਸੀ ਤੇ ਪਤਵੰਤੇ ਮੌਜੂਦ ਸਨ। ਇਸ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਵਾਇਆ ਗਿਆ, ਜਿਸ ਤੋਂ ਉਪਰੰਤ ਰਸ ਭਿੰਨਾ ਕੀਰਤਨ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਨਵੀਂ ਪੰਚਾਇਤ ਅਤੇ ਆਏ ਹੋਏ ਪਤਵੰਤਿਆਂ ਦਾ ਸਨਮਾਨ ਵੀ ਕੀਤਾ ਗਿਆ। ਸਮਾਗਮ ਦੌਰਾਨ ਬਾਬਾ ਕਮਲ ਕੁਮਾਰ ਨੇ ਜਿੱਥੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਪ੍ਰਵਾਸੀ ਭਾਰਤੀਆਂ ਦਾ ਵੀ ਧੰਨਵਾਦ ਕਰਦਿਆਂ ਪਿੰਡ ਦੀ ਨੁਹਾਰ ਬਦਲਣ ਲਈ ਸਹਿਯੋਗ ਦੀ ਆਸ ਕੀਤੀ। ਇਸ ਦੌਰਾਨ ਪਿੰਡ ਦੀ ਸਰਪੰਚ ਸੋਨੀਆ ਦਾਦਰਾ ਨੇ ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਮੈਂ ਸਰਪੰਚ ਸੋਨੀਆ ਦਾਦਰਾ, ਨਗਰ ਪੰਚਾਇਤ ਅੱਟਾ ਦਾ, ਪੁਰਾਣੀ ਤੇ ਨਵੀਂ ਪੰਚਾਇਤਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਸਰਪੰਚ ਬਣਾ ਕੇ ਮਾਣ ਬਖਸ਼ਿਆ ਤੇ ਸਾਰਿਆਂ ਨੂੰ ਯਕੀਨ ਦਿਵਾਉਂਦੀ ਹਾਂ ਕਿ ਜਿਹੜੇ ਵੀ ਪਿੰਡ ਵਿੱਚ ਅਧੂਰੇ ਕਾਰਜ ਨੇ, ਉਹਨਾਂ ਨੂੰ ਪੂਰਾ ਕਰਾਂਗੇ, ਨੇਪਰੇ ਚਾੜਾਂਗੇ ਤੇ ਪਿੰਡ ਨੂੰ ਵਿਕਾਸ ਵੱਲ ਲੈ ਕੇ ਜਾਵਾਂਗੇ। ਅੱਜ ਸ਼ੁਕਰਾਨਾ ਸਮਾਗਮ ਵਿੱਚ ਸਾਰੇ ਪਹੁੰਚੇ ਹੋਏ ਇਹ ਪਤਵੰਤੇ ਸੱਜਣਾ ਦਾ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਤੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸੰਗਤ ਆਈ, ਪਿੰਡ ਸਾਰਾ ਪਹੁੰਚਿਆ। ਉਹ ਸਾਰੇ ਪਿੰਡ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਔਰ ਦੂਸਰਾ, ਅਸੀਂ ਜਿਹੜੇ ਬਾਹਰੋਂ ਇਨਰ ਵ੍ਹੀਲ ਕਲੱਬ ਵਾਲੇ ਆਏ ਸੀਗੇ, ਮੈਡਮ ਕਲੱਬ ਆਈ ਆ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਇੱਕ ਅਸੀਂ ਕਲੱਬ ਖੋਲ੍ਹੀ ਆ ਖੇਡ ਦੇ ਮੈਦਾਨ, ਉਹਦੇ ਮੈਡਮ ਆਏ, ਪ੍ਰਿੰਸੀਪਲ ਸਾਹਿਬ ਆਏ ਅੱਟੇ ਸਕੂਲ ਤੋਂ, ਪ੍ਰਾਇਮਰੀ ਸਕੂਲ ਤੋਂ ਪ੍ਰਿੰਸੀਪਲ ਸਾਹਿਬ ਆਏ, ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ। ਜਿਹੜੇ ਜਿਹੜੇ ਸਾਡੇ ਨਾਲ ਜੁੜੇ ਆ, ਜਿਨ੍ਹਾਂ ਨਾਲ ਸਾਡਾ ਪਿਆਰ ਆ, ਤੇ ਉਹ ਸਾਰਿਆਂ ਨੇ ਸਾਡੇ ਨਾਲ ਆ ਕੇ ਸਾਡੇ ਨਾਲ ਬੜਾ ਪਿਆਰ ਸਾਂਝਾ ਕੀਤਾ। ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ। ਤੇ ਮੈਂ ਪਿੰਡ ਨੂੰ ਇਹ ਵਿਸ਼ਵਾਸ, ਯਕੀਨ ਦਿਵਾਉਣਾ ਵੀ ਜੇ ਤੁਸੀਂ ਵੋਟਾਂ ਪਾ ਕੇ ਸਾਨੂੰ ਜਿਤਾਇਆ ਆ, ਤਾਂ ਅਸੀਂ ਪਿੰਡ ਦਾ ਵਿਕਾਸ ਜ਼ਰੂਰ ਲਾਜ਼ਮੀ ਕਰਾਂਗੇ। ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਰਹਿ ਗਏ ਆ ਪੁਰਾਣੀ ਪੰਚਾਇਤ ਦੇ, ਉਹ ਵੀ ਅਸੀਂ ਜ਼ਰੂਰ ਕਰਾਂਗੇ। ਤੇ ਸਾਡੇ ਨਾਲ ਗੁਰਦੁਆਰੇ ਵਾਲੀ ਕਮੇਟੀ ਜੁੜੀ ਆ, ਉਹਦਾ ਬਹੁਤ ਧੰਨਵਾਦ ਆ ਦਿਲੋਂ। NRI ਬੰਦੇ ਕਮੇਟੀ ਸਾਰੀ ਜੁੜੀ ਆ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਤੇ ਪੁਰਾਣੇ ਸਰਪੰਚ, ਪੁਰਾਣੀ ਪੰਚਾਇਤ ਵੀ ਆਈ, ਉਹਨਾਂ ਦਾ ਮਾਣ ਸਨਮਾਨ ਕੀਤਾ ਅਸੀਂ। ਉਹ ਸਾਡੇ ਨਾਲ ਬਹੁਤ ਦਿਲੋਂ ਜੁੜੇ ਆ, ਅਸੀਂ ਉਹਨਾਂ ਦੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਇੱਕ ਵਾਰ ਫੇਰ ਆਪਣੇ ਵੱਲੋਂ, ਆਪਣੀ ਵਾਈਫ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪੂਰੀ ਪੰਚਾਇਤ ਵੱਲੋਂ ਦਿਲੋਂ ਧੰਨਵਾਦ ਕਰਦਾ ਹਾਂ। ਜੇ ਸਾਡੇ ਕੋਲ ਕੋਈ ਗਲਤੀ ਪ੍ਰੋਗਰਾਮ ਦੇ ਵਿੱਚ ਖਿਮਾ ਹੋ ਗਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਤੇ ਪਰ ਤੁਹਾਨੂੰ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।